ਨਾਨਕ ਮਨੈ ਮਾਹੇ। ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ। ਜਿਸ ਸਿਮਰਤ ਸੁਖ ਹੋਏ, ਸਗਲੇ ਦੁਖ ਜਾਏ। ਜਿਸ ਸਿਮਰਤ ਸੁਖ ਹੋਏ, ਸਗਲੇ ਦੁਖ ਜਾਏ। ਵਾਹਿਗੁਰੂ, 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 ਵਾਹਿਗੁਰੂ,
ਹਰ ਕੇ ਗੁਣ ਹਰ ਪਾਵਦੇ, ਹਰ ਕੇ ਗੁਣ ਹਰ ਪਾਵਦੇ, ਸੇ ਗੁਰ ਤੇ ਪਾਏ, ਸੇ ਗੁਰ ਤੇ ਪਾਏ। ਜਿਨ ਗੁਰ ਕਾ ਭਾਣਾ ਮੰਨਿਆ, ਜਿਨ ਗੁਰ ਕਾ ਭਾਣਾ ਮੰਨਿਆ, ਤਿਨ ਘੁੰਮ ਘੁੰਮ ਜਾਏ, ਤਿਨ ਘੁੰਮ ਘੁੰਮ ਜਾਏ, ਤਿਨ ਘੁੰਮ ਘੁੰਮ ਜਾਏ, ਤਿਨ ਘੁੰਮ ਘੁੰਮ ਜਾਏ। ਆਏ ਮਿਲ ਗੁਰ ਸਿੱਖ ਆਏ, ਤੂੰ ਮੇਰੇ ਗੁਰ ਕੇ ਪਿਆਰੇ। ਆਏ ਮਿਲ ਗੁਰ ਸਿੱਖ ਆਏ, ਤੂੰ ਮੇਰੇ ਗੁਰ ਕੇ ਪਿਆਰੇ, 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 ਤੂੰ ਮੇਰੇ ਗੁਰ ਕੇ ਪਿਆਰੇ। ਆਏ ਮਿਲ ਗੁਰ ਸਿੱਖ ਆਏ, ਤੂੰ ਮੇਰੇ ਗੁਰ ਕੇ ਪਿਆਰੇ। ਆਏ ਮਿਲ ਗੁਰ ਸਿੱਖ ਆਏ, ਤੂੰ ਮੇਰੇ ਗੁਰ ਕੇ ਪਿਆਰੇ।
ਲੋਬਾਨਾ ਵਣਜਾਰਾ ਸ਼ਬਦ, ਕਿਉਂਕਿ ਸਾਨੂੰ ਸਤਿਗੁਰੂ ਸਾਹਿਬਾਨਾਂ ਨੇ ਜਿਹੜੇ, ਉਹਨਾਂ ਨੇ 10 ਜੋਤਾਂ ਉਪਰੰਤ ਸਾਨੂੰ ਸ਼ਬਦ ਗੁਰੂ ਦੇ ਲੜ ਲਾਇਆ ਹੈ। ਸ਼ਬਦ ਦੇ ਭੇਦ ਨੂੰ ਹੀ ਸਮਝਣਾ ਗੁਰਸਿੱਖੀ ਜੀਵਨ ਹੈ ਤੇ ਸ਼ਬਦ ਦੇ ਭੇਦ ਨੂੰ ਨਾ ਸਮਝਣਾ ਮਨਮੁਖ ਜੀਵਨ ਹੈ। ਸੋ ਮੈਂ ਦੋ ਸ਼ਬਦਾਂ ਦੀ ਆਪ ਜੀ ਦੇ ਸਾਹਮਣੇ ਗੱਲ ਰੱਖ ਰਿਹਾ ਹਾਂ ਕਿ ਇਹ ਲੋਬਾਨਾ ਸ਼ਬਦ ਤੇ ਇਹ ਵਣਜਾਰਾ ਸ਼ਬਦ ਤੇ ਭਿੰਨ ਭਿੰਨ ਹੋਰ ਸੰਸਾਰ ਦੇ ਜੋ ਸ਼ਬਦ ਹਨ, ਜਿਨ੍ਹਾਂ ਵਿੱਚ ਕਿੰਨਾ ਊਚ ਨੀਚ, ਜਾਤ ਪਾਤ, ਇਹ ਸਾਰੇ ਦਾ ਸਾਰਾ ਸ਼ਬਦਾਂ ਦਾ ਖੇਲ ਹੈ। ਤੇ ਆਪਾਂ ਕਿਉਂਕਿ ਇਤਿਹਾਸ ਦੀ ਲੜੀ ਨਾ ਲੰਬੀ ਕਰਦੇ ਹੋਏ ਆਪਾਂ ਦੋ ਸ਼ਬਦਾਂ ਦੇ ਚਾਰ ਚੁਫੇਰੇ ਅੱਜ ਤੋਂ ਇਹ ਇਤਿਹਾਸ ਹੈ ਜਿਹੜਾ ਉਹ ਆਰੰਭ ਕਰਾਂਗੇ। ਸੋ ਜਿੰਨੀਆਂ ਵੀ, ਕਿਉਂਕਿ ਸਾਡਾ ਜਿੰਨਾ ਵੀ ਇਹ ਦੀਵਾਨ ਜਿੰਨਾ ਵੀ ਇਹ ਕਾਰਿਆਕ੍ਰਮ ਜਿਹੜਾ ਚਲਾਇਆ ਜਾਣਾ, ਉਹ ਸਾਰੇ ਦਾ ਸਾਰਾ ਲਗਭਗ ਕੋਸ਼ਿਸ਼ ਕੀਤੀ ਜਾਵੇਗੀ ਕਿ ਇਹਨੂੰ ਆਨਲਾਈਨ ਕੀਤਾ ਜਾਵੇ। ਭਾਵੇਂ ਸੰਗਤਾਂ ਇੱਥੇ ਪਹੁੰਚ ਕੇ ਨਾ ਸਰਵਣ ਕਰ ਸਕਣ, ਪਰ ਇਹਨੂੰ ਆਨਲਾਈਨ ਤਰੀਕੇ ਨਾਲ ਜਿੱਥੇ ਜਿੱਥੇ ਵੀ ਸੰਗਤਾਂ ਵਿੱਚ ਸਾਡੀ ਆਵਾਜ਼ ਆਏ ਤਾਂ ਸਾਡੀ ਇਹ ਗੁਰਮਤਿ ਪ੍ਰਚਾਰ ਫੇਰੀ ਹੈ ਜਿਹੜੀ ਉਹ ਸਫਲ ਹੋ ਜਾਵੇ। ਅਸੀਂ ਇਹ ਚਾਹਤ ਦੇ ਨਾਲ ਇਸ ਸਥਾਨ ਤੇ ਬੈਠੇ ਹਾਂ। ਮੈਂ ਇਸ ਸਥਾਨ ਦਾ ਪਹਿਲਾਂ ਵੀ ਆਪ ਜੀ ਨਾਲ ਵਰਣਨ ਕੀਤਾ ਹੈ। ਇਹ ਉਹ ਸਥਾਨ ਹੈ ਜੋ ਗੁਰਸਿੱਖਾਂ ਦੇ ਅਵੇਸਲੇ ਪੁਣੇ ਕਾਰਨ ਇਸ ਸਥਾਨ ਦਾ ਸਰਕਾਰੀ ਸਾਰਾ ਕੁਝ ਪੱਤਰ ਵਿਹਾਰ ਕਹਿ ਲਓ, ਅਲਾਟਮੈਂਟ ਕਹਿ ਲਓ, ਹੋਣ ਦੇ ਬਾਵਜੂਦ ਵੀ ਗੁਰਸਿੱਖਾਂ ਨੇ ਅਵੇਸਲਾ ਪੁਣਾ ਵਿਖਾਈ ਰੱਖਿਆ ਤੇ ਇਸ ਸਥਾਨ ਨੂੰ ਜਾਗਰਤ ਕਰਨ ਵਿੱਚ ਇੱਥੇ ਸਾਡੇ ਮੇਰੇ ਤੋਂ ਪਹਿਲਾਂ ਕੀਰਤਨ ਕਰ ਰਹੇ ਸਨ ਭਾਈ ਪ੍ਰੇਮ ਸਿੰਘ ਜੀ ਵੰਜਾਰਾ, ਜਿਨ੍ਹਾਂ ਨੇ ਬੜੀ ਵੱਡੀ ਮੁਸ਼ੱਕਤ ਜਿੱਦੋ ਜਹਿਦ ਕਰਕੇ ਇਸ ਸਥਾਨ ਦਾ ਦੁਬਾਰਾ ਸਰਕਾਰ ਤੋਂ ਸਟੇ ਲੈ ਕੇ ਤੇ ਇਹ ਸਥਾਨ ਹੈ ਜਿਹੜਾ ਉਹ ਸਥਾਪਿਤ ਕਰ ਦਿੱਤਾ। ਗੁਰਸਿੱਖ ਸੰਗਤਾਂ ਨੂੰ ਅਪੀਲ ਵੀ ਪਾਈ ਗਈ ਹੈ ਕਿ ਭਾਈ ਜਿੰਨੇ ਵੀ ਆਸੇ-ਪਾਸੇ ਗੁਰਸਿੱਖ ਸੰਗਤਾਂ ਜਿੰਨੀਆਂ ਵੀ ਰਹਿੰਦੀਆਂ ਹਨ, ਉਹ ਸਾਰੀਆਂ ਆ ਕੇ ਭਾਈ ਪ੍ਰੇਮ ਸਿੰਘ ਜੀ ਦਾ ਸਹਿਯੋਗ ਕਰੀਏ ਅਤੇ ਆਂਢੇ ਗੁਆਂਢੇ ਦੇਸ਼ ਵਿਦੇਸ਼ ਤੋਂ ਇਸ ਅਸਥਾਨ ਨੂੰ ਉਹਨਾਂ ਦੀ ਇੱਛਾ ਮੁਤਾਬਕ ਆਪਾਂ ਪ੍ਰਚਾਰ ਕੇਂਦਰ ਹੈ ਜਿਹੜਾ ਉਹ ਸਥਾਪਿਤ ਕਰਦੇ। ਇਹ ਤਾਂ ਇਸ ਜਗ੍ਹਾ ਪ੍ਰਤੀ ਜੋ ਇੱਛਾ ਤੇ ਮਨਸ਼ਾ ਸੀ। ਸੋ ਕਥਾ ਦੀ ਆਰੰਭਤਾ ਹੈ ਲੋਹਬਾਨਾ। ਆਪਾਂ ਕਈ ਵਾਰੀ ਕਿਉਂਕਿ ਵੱਖ-ਵੱਖ ਅਸਥਾਨਾਂ ਦੀ ਵੱਖ-ਵੱਖ ਬੋਲੀ ਅਨੁਸਾਰ
ਵਾਹਿਗੁਰੂ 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 ਵਾਹਿਗੁਰੂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ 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 ਵਾਹਿਗੁਰੂ।
ਜਿ ਸੇਤੀ
ਮਨ ਵਜੀਆਂ ਵਧਾਈਆਂ, ਰਾਗ ਰਤਨ ਪਰਵਾਰ ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਵਾ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਾਲਾਹ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਣੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆਂ ਇਹ ਵਡਿਆਈਆਂ। ਕਹਿ ਨਾਨਕ ਸੁਣ ਲਓ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੇ ਸ਼ਬਦ ਵਾਜੇ ਕਲਾ ਜਿਤ ਘਰ ਧਾਰਿਆ। ਪੰਜ
ਹੋਰ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਨੂੰ ਪੰਥ ਨੂੰ ਵਿਛੋੜਿਆ ਗਿਆ, ਖੁੱਲੇ ਦਰਸ਼ਨ ਸੇਵਾ ਸੰਭਾਲ ਦੇ ਦਾਨ ਖਾਲਸਾ ਜੀ ਨੂੰ ਬਖਸ਼ੋ ਜੀ। ਹੈ ਨਿਮਾਣਿਆਂ ਦੇ ਮਾਣ, ਨਿਤਾਣਿਆਂ ਤਾਣ, ਨਿਓਟਿਆਂ ਦੀ ਓਟ ਸੱਚੇ ਪਿਤਾ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਆਪ ਜੀਆਂ ਦੀ ਕਿਰਪਾ ਰਹਿਮਤ ਦਾ ਸਦਕਾ ਸਤਿਗੁਰੂ ਜੀ ਮਿਸਲ ਚੱਕਰਵਰਤੀ ਜਰਨੈਲ ਬਾਬਾ ਮੱਖਣ ਸ਼ਾਹ ਜੀ ਲੁਬਾਣਾ ਤਰਨਾ ਦਲ ਅਤੇ ਸਰਕਾਰੀ ਖਾਲਸਾ ਮਿਸਲ ਬੰਗੇਸ਼ਰੀ ਟਾਂਡਾ, ਇੰਟਰਨੈਸ਼ਨਲ ਬਾਬਾ ਲੱਖੀ ਸ਼ਾਹ ਜੀ ਲੁਬਾਣਾ ਸੰਗਠਨ ਸਮੂਹ ਜਥੇਬੰਦੀਆਂ ਵੱਲੋਂ ਵਿਦੇਸ਼ NRI ਵੀਰਾਂ ਦੇ ਸਹਿਯੋਗ ਦੇ ਨਾਲ ਸਤਿਗੁਰੂ ਜੀ ਗੁਰਮਤਿ ਪ੍ਰਚਾਰ ਫੇਰੀ ਆਰੰਭ ਹੋਈ ਹੈ। ਪਾਤਸ਼ਾਹ ਜੀਓ, ਪਹਿਲੇ ਦੀਵਾਨ ਭਾਈ ਪ੍ਰੇਮ ਸਿੰਘ ਜੀ ਦੇ ਅਸਥਾਨ ਵਿਖੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਵਨ ਚਰਨਾਂ ਵਿੱਚ ਹਜ਼ੂਰੀ ਵਿੱਚ ਹੋਏ। ਸ਼ਬਦ ਕੀਰਤਨ ਵਿਚਾਰਾਂ ਹੋਈਆਂ। ਪਾਤਸ਼ਾਹ ਆਨੰਦ ਸਾਹਿਬ ਜੀ ਕੀ ਅਰਦਾਸ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਪਾਤਸ਼ਾਹ ਜੀ। ਆਈਆਂ ਸੰਗਤਾਂ ਦੀਆਂ ਦਰ ਹਾਜ਼ਰੀਆਂ ਪ੍ਰਵਾਨ ਕਰਨੀਆਂ। ਸਤਿਗੁਰੂ ਜੀ ਇਸ ਗੁਰਮਤਿ ਪ੍ਰਚਾਰ ਫੇਰੀ ਨੂੰ ਚੜ੍ਹਦੀ ਕਲਾ ਬਖਸ਼ਣੀ, ਮਿਹਰਾਂ ਭਰਿਆ ਹੱਥ ਰੱਖਣਾ, ਸੰਗਤਾਂ ਨੂੰ ਨਾਮ ਦਾਨ ਸਤਿਗੁਰੂ ਜੀ ਇਸ਼ਨਾਨ ਬਖਸ਼ਿਸ਼ ਕਰਨਾ, ਨਿਤਨੇਮ ਬਖਸ਼ਣਾ, ਚੜ੍ਹਦੀ ਕਲਾ ਬਖਸ਼ਣੀ, ਮਿਹਰਾਂ ਭਰਿਆ ਹੱਥ ਰੱਖਣਾ, ਦਰੋਂ ਘਰੋਂ।
ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੇ ਜਿਹੜੀਆਂ, ਉਹ ਨੋਟ ਕਰਨ। ਅੱਜ ਇਹ ਪਹਿਲਾ ਦੀਵਾਨ ਸੀ ਜਿਹੜਾ ਬਾਬਾ ਗੁਰਕੀਰਤ ਸਿੰਘ ਜੀ ਦੀ, ਗੁਰਜੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਇਹ ਜਿਹੜਾ ਪਹਿਲਾ ਦੀਵਾਨ ਸਜਾਇਆ ਗਿਆ। ਔਰ ਇਸ ਦੀਵਾਨ ਦੇ ਸਜਣ ਦੇ ਬਾਰੇ ਵਿੱਚ ਆਪਾਂ ਪਹਿਲਾਂ ਹੀ ਅਪਡੇਟ ਕਰ ਚੁੱਕੇ ਹਾਂ ਕਿ ਇਹ ਜਗ੍ਹਾ ਭਾਈ ਪ੍ਰੇਮ ਸਿੰਘ ਜੀ ਨੇ ਸਰਕਾਰ ਦੇ ਨਾਲ ਬੜੇ ਸੰਘਰਸ਼ ਦੇ ਨਾਲ ਲੜ ਕੇ ਫਿਰ ਆਜ਼ਾਦ ਕਰਾ ਕੇ ਅਤੇ ਜੋ ਪਹਿਲਾਂ ਤੋਂ ਇਹ ਜਗ੍ਹਾ ਜਿਹੜੀ ਤਲੀਮ ਹੋਈ ਸੀ ਗੁਰਦੁਆਰਾ ਸਾਹਿਬ ਲਈ ਤੇ ਗੁਰਦੁਆਰਾ ਸਾਹਿਬ ਨਿਸ਼ਾਨ ਸਾਹਿਬ ਝੁਲਾ ਕੇ ਸਥਾਪਿਤ ਕੀਤਾ ਹੈ। ਔਰ ਤੁਸੀਂ ਇਹ ਗੱਲ ਵੇਖ ਵੀ ਰਹੇ ਹੋ, ਬਾਬਾ ਜੀ ਨੇ, ਗੁਰਜੀਤ ਸਿੰਘ ਜੀ ਨੇ ਆਪਣੇ ਬਚਨਾਂ ਦੇ ਵਿੱਚ ਇਹ ਗੱਲ ਕਹੀ ਹੈ ਕਿ ਕੌਮ ਬਹੁਤ ਜ਼ਿਆਦਾ ਅਵੇਸਲੀ ਹੋ ਚੁੱਕੀ ਹੈ। ਇਸ ਕੌਮ ਨੇ ਆਪਣੇ ਰਾਗੀਆਂ ਨੂੰ, ਆਪਣੇ ਢਾਡੀਆਂ ਨੂੰ ਅਤੇ ਪ੍ਰਚਾਰਕਾਂ ਨੂੰ ਸਾਂਭਿਆ ਨਹੀਂ ਹੈ। ਤੇ ਅੱਜ ਅਸੀਂ ਨੋਰਾ ਮਾਰਦੇ ਹਾਂ ਕਿ ਗੁਰਸਿੱਖੀ ਦਾ ਪ੍ਰਚਾਰ ਹੈ ਜਿਹੜਾ, ਉਹ ਬੜਾ ਕਮਜ਼ੋਰ ਹੋ ਚੁੱਕਿਆ ਹੈ। ਸੋ NRI ਵੀਰਾਂ ਦੇ ਸਹਿਯੋਗ ਦੇ ਨਾਲ ਬਾਬਾ ਗੁਰਜੀਤ ਸਿੰਘ ਜੀ ਇਹ ਜਿਹੜੀ ਗੁਰਮਤਿ ਪ੍ਰਚਾਰ ਫੇਰੀ ਲੈ ਕੇ ਨਿਕਲੇ ਨੇ। ਔਰ ਤੁਸੀਂ ਇਹ ਇਸ ਮੂਵੀ ਦੇ ਵਿੱਚ ਇਸ ਤੋਂ ਪਹਿਲਾਂ ਇਹ ਵੀ ਸਰਵਣ ਕਰੋਗੇ ਕਿ 1 ਮਿੰਟ ਦਾ ਸਕਿੱਪ ਦੇ ਵਿੱਚ ਭਾਈ ਪ੍ਰੇਮ ਸਿੰਘ ਜੀ, ਜੋ ਇੱਥੇ ਸਿਕੰਦਰਾਬਾਦ ਦੇ ਵਿੱਚ ਵਣਜਾਰਾ ਸਿੱਖ ਨੇ, ਉਹਨਾਂ ਨੇ ਕੀਤਾ ਹੈ ਅਤੇ ਇਹ 2 ਮਿੰਟ ਦਾ ਸਕਿੱਪ ਹੈ ਜਿਹੜਾ, ਉਹ ਭਾਈ ਕੁਲਤਰਨ ਸਿੰਘ ਜੀ ਨੇ ਵੀ ਕੀਤਾ ਹੈ ਅਤੇ ਦਾਸ ਨੇ ਵੀ ਪ੍ਰਚਾਰ ਫੇਰੀ ਦੇ ਵਿੱਚ ਹਿੱਸਾ ਪਾਇਆ ਹੈ। ਸੋ ਇਸੇ ਤਰ੍ਹਾਂ ਹੀ ਰੋਜ਼ਾਨਾ ਕੱਲ੍ਹ ਨੂੰ ਸਵੇਰੇ ਅੰਮ੍ਰਿਤ ਵੇਲੇ 4 ਵਜੇ ਤੋਂ ਇਹ ਪ੍ਰਚਾਰ ਫੇਰੀ ਪਿੰਡ ਪਿੰਡ ਦੇ ਵਿੱਚ ਪ੍ਰਚਾਰ ਕਰਨ ਲਈ ਨਿਕਲ ਤੁਰੇਗੀ। ਸੋ ਸਾਰੇ ਵੀਰਾਂ ਨੂੰ ਅਪਡੇਟ ਹੈ ਜਿਹੜੀ, ਉਹ ਬਾਰ-ਬਾਰ ਅਤੇ ਜਿਵੇਂ ਜਿਵੇਂ ਕਾਰਜ ਹੋਏਗਾ, ਉਸੇ ਤਰ੍ਹਾਂ ਦਿੱਤੀ ਜਾਵੇਗੀ ਤਾਂ ਕਿ ਪ੍ਰਚਾਰ ਫੇਰੀ ਜਿਹੜੀ ਉਹ ਸਫਲ ਹੋ ਸਕੇ। ਇੱਥੇ ਅੱਜ ਦੇ ਦੀਵਾਨ ਦਾ ਅੰਤ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।